ਭੈਣ ਜੀ ਉਦਾਂ ਨਾ ਬੜਾ ਵਧੀਆ ਸਰ ਗਿਆ। ਜੇ ਕਿਤੇ ਚਾਰ ਰਿਸ਼ਤੇਦਾਰ ਸੱਦ ਲੈਂਦੇ ਨਾ ਜਾਂ ਪਿੰਡ ਦੇ ਜ਼ਿਆਦਾ ਜਾਣੇ ਕਹਿ ਲੈਂਦੇ ਤੇ ਇੰਨੀ ਗਰਮੀ ਵਿੱਚ ਮਾਤੀ ਮਾਰੀ ਜਾਣੀ ਸੀ। ਤੇ ਰਸੋਈ ਵਿੱਚ ਤਾਂ ਵੜਨ ਨੂੰ ਜੀ ਨਹੀਂ ਕਰਦਾ, ਇੰਨੀ ਗਰਮੀ ਆ।
ਇਸੇ ਕਰਕੇ ਨਹੀਂ ਨਾ ਸੱਦਿਆ।
ਆਹੋ।
ਕਹਿਣ ਨੂੰ ਤਾਂ ਸਾਰੇ ਰਿਸ਼ਤੇਦਾਰਾਂ ਦੇ ਦਿਲ 'ਚ ਹੀ ਵੀ ਚੱਲ ਸਾਨੂੰ ਕਹਿਣਗੇ, ਪਰ ਮੈਂ ਸੋਚਿਆ ਵੀ ਇੰਨੀ ਗਰਮੀ ਹੈ, ਫੇਰ ਨਵੀਂ ਸਵੀਂ ਹੈਗੀ ਹੈ, ਇਹਨੇ ਤੇ ਉਦਾਂ ਹੀ ਬੰਗਲ ਜਾਣਾ।
ਅੱਛਾ ਅੱਛਾ ਅੱਛਾ। ਹੂੰ ਉਹੀ ਨਾ। ਚੰਗਾ ਕੀਤਾ, ਬੜਾ ਵਧੀਆ ਕੀਤਾ ਤੁਸੀਂ। ਪੁੱਤ ਆ ਲੈ ਫੜ, ਆ ਸਗਨ ਵਾ ਤੇਰਾ।
ਤੇ ਚਾਚੀ ਜੀ ਰਹਿਣ ਦੇਣਾ ਸੀ ਤੁਸੀਂ।
ਨਹੀਂ ਪੁੱਤ, ਰਹਿਣ ਕੋ ਦੇਣਾ ਸੀਗਾ।
ਜੀਵਨ ਰਹਿਣ ਦੇ, ਕੋਈ ਗੱਲ ਨੀ, ਤੂੰ ਕਿਹੜੀ ਬਗਾਨੀ ਹੈ, ਦੇ ਦੇ ਪੁੱਤ ਆਪਣੀ ਚਾਚੀ ਨੂੰ।
ਨਹੀਂ ਨਹੀਂ ਭੈਣ ਜੀ, ਮੋੜੀ ਦਾ ਹੁੰਦਾ ਸਗਨ ਕਿਤੇ? ਨਾ ਨਾ ਪੁੱਤ ਰੱਖ, ਇਹ ਤੇਰਾ ਸਗਨ ਬਣਦਾ ਵਾ, ਠੀਕ ਆ? ਰੱਖ ਲੈ ਮੇਰੀ ਧੀ, ਕੋਈ ਗੱਲ ਨਹੀਂ।
ਬਾਹਰ ਚੱਲੀਏ, ਬਾਹਰ ਬੜੀ ਸੋਹਣੀ ਹਵਾ ਵਗਣ ਡਈ ਠੰਡੀ।
ਚਲੋ ਚੱਲ ਜਾਂਦੇ ਆ। ਆ ਜਾਓ ਭੈਣ ਜੀ।
ਆਜੋ ਭਾਬੀ ਜੀ ਤੁਸੀਂ ਵੀ, ਸਵੇਰ ਦੇ ਤੇ ਗਰਮੀ 'ਚ ਕੰਮ ਕਰ ਕਰਕੇ ਮੰਮੀ ਥੱਕ ਗਏ।
ਆਹੋ,
ਕੋਈ ਨੀ, ਤੁਸੀਂ ਜਾਓ, ਮੈਂ ਆ ਜਾਊਂ।
ਬਾਹਰ ਬੜੀ ਸੋਹਣੀ ਹਵਾ ਵਗਣ, ਬੱਦਲ ਜਿਹਾ ਹੋ ਗਿਆ।
ਕੋਈ ਨੀ,
ਚੱਲ ਆ ਜਾਓ ਨੌ ਸੱਸ ਫਿਰ ਤੁਸੀਂ ਵੀ।
ਕੋਈ ਨੀ, ਆ ਜਾਊਂਗਾ। ਬੜਾ ਲੈ ਗਿਆਰਾਂ ਸੌ ਰੁਪਈਆ ਗੱਲਾਂ ਵੀ ਕਿੱਦਾਂ ਡਈ ਕਰਨ ਤੇ ਕਮ ਸੇ ਕਮ ਤੂੰ ਇੱਕੀ ਸੌ ਪਾ, ਜੇ ਨਹੀਂ ਤੇ ਤੂੰ ਸੂਟ ਹੀ ਕੁੜੀ ਨੂੰ ਦੇ ਛੱਡ ਮੈਨੂੰ।
ਚੱਲ ਕੋਈ ਨਹੀਂ ਮੰਮੀ, ਫਿਰ ਕੀ ਆ, ਪਿਆਰ ਹੁੰਦਾ ਵਾ।
ਪਿਆਰ ਵਾਲੀ ਥੋੜੀ ਗੱਲ ਹੈ, ਆਪਣੇ ਰਿਸ਼ਤੇਦਾਰਾਂ ਦਾ ਇੰਨਾ ਮਿਲਦੀ ਹੈ, ਜੋ ਜੀ ਕਰਦਾ ਦੇਈ ਜਾਂਦੀ ਸਾਰਾ ਕੁਛ, ਪੇਕਿਆਂ ਵਾਲੇ ਪਾਸੇ ਡਈ ਉਹਨਾਂ ਦਾ ਘਰ ਘਰ।
ਚੱਲ ਕੋਈ ਨੀ ਮੰਮੀ, ਸਾਡੇ ਘਰ ਕਿਹੜੀ ਚੀਜ਼ ਦੀ ਘਾਟ ਆ।
ਦੱਸ ਆ ਜਿਹੜੀ ਮੇਰੀ ਸ਼ਦੈਣ ਬੈਠੀ, ਆ ਜਾ ਚਾਚੀ ਬਾਹਰ ਹਵਾ ਲੈ ਲਈਏ, ਬੱਦਲ ਹੋਇਆ ਈ, ਲੈ ਜਾ। ਮੈਂ ਕਿਹਾ ਤੈਨੂੰ ਤੈਨੂੰ ਕਿਹੜੀ ਮਾਂ ਦੀ ਲੋੜ ਆ, ਤੈਨੂੰ ਚਾਚੀ ਦੀ ਲੋੜ ਆ। ਹੋ ਸਕਦਾ ਚਾਚੀ ਤੇਰਾ ਵਿਆਹ ਕਰ ਦੇ, ਨਾ ਹੀ ਮਾਂ ਨੂੰ ਪੈਸੇ ਲਾਉਣੇ ਪੈਣ।
ਨਾਲੇ ਮੰਮੀ ਜਦੋਂ ਦੀ ਮੈਂ ਵਿਆਹ ਕੇ ਆਈ ਆ ਨਾ, ਮੈਂ ਇੰਨੀ ਗੱਲ ਤੇ ਵੇਖੀ ਆ ਵੀ ਚਾਚੀ ਸੱਚੀ ਬੜਾ ਨਵਦਾ ਕਰਦੀ ਆ ਤੇ ਨਵ ਵੀ ਬੜਾ ਕਰਦੀ ਆ, ਤੇ ਜਿੰਨਾ ਫਿਰ ਅਗਲੇ ਕਰਦੇ ਹੋਣ ਤੇ ਫਿਰ ਨਿਆਣਾ ਫਿਰ ਵੀ ਜਾਂਦਾ ਉਹਨਾਂ ਦੇ ਵੱਲ ਭੱਜ ਭੱਜ ਕੇ।
ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਪਹਿਲਾਂ ਤਾਂ ਉਹਨਾਂ ਦੇ ਦੋਵਾਂ ਦੇ ਸਿਰ 'ਚ ਪਾਇਆ ਤੇ ਪੋਤਾ ਪੰਜਾਂ ਛੇਆਂ ਦਿਨਾਂ 'ਚ ਤੂੰ ਵੀ ਉਹਦੀ ਬੋਲੀ ਬੋਲਣ ਲੱਗ ਪਈ।
ਚੱਲ ਮੰਮੀ ਏਦਾਂ ਨਹੀਂ ਕਰੀਦਾ, ਨਹੀਂ ਮਾੜੇ ਹੈਗੇ ਉਹ।
ਪੁੱਤ ਤੈਨੂੰ ਹੌਸਲੇ ਹੌਸਲੇ ਪਤਾ ਲੱਗਣਾ ਵਾ, ਉਹ ਬੜੀ ਮਿੱਠੀ ਜ਼ਬਾਨ ਦੀ ਆ, ਉਹਨੇ ਮਿੱਠੀ ਜ਼ਬਾਨ ਦੀ ਬਣ ਕੇ ਤੁਹਾਨੂੰ ਸਾਰਿਆਂ ਨੂੰ ਚੱਟ ਜਾਣਾ ਵਾ, ਫੇਰ ਤੁਹਾਨੂੰ ਪਤਾ ਲੱਗਣਾ ਵਾ। ਮੈਂ ਨਹੀਂ ਚਾਹੇ ਮੇਰੇ ਨਿਆਣੇ ਨੂੰ ਮੰਨਦੇ, ਤੂੰ ਤਾਂ ਕਮ ਸੇ ਕਮ ਮੇਰੀ ਮੰਨ, ਪਰ ਤੂੰ ਕਿੱਥੇ ਮੰਨਦੀ ਹੈ? ਤੂੰ ਵੀ ਨਹੀਂ ਮੰਨਦੀ ਹੈਗੀ। ਚੱਲ ਬਾਬਾ ਮੈਨੂੰ ਕੀ ਲੋੜ ਆ, ਆਪਣਾ ਘਰ ਵੇਖੋ ਜਿੱਦਾਂ ਤੁਹਾਡਾ ਚੱਲਦਾ ਚਲਾਓ।
ਉਦਾਂ ਨਾ ਮੈਂ ਵੀ ਹਿਸਾਬ ਲਾਇਆ ਵਾ, ਮੰਮੀ ਵੀ ਨਾ ਬੇਫਜ਼ੂਲ ਦੀਆਂ ਗੱਲਾਂ ਕਰਦੇ ਆ। ਦੱਸ ਹਾਂ ਅੱਜ ਕੱਲ੍ਹ ਕੌਣ ਕਰਦਾ ਵਾ ਕਿਸੇ ਦਾ ਇੰਨਾ, ਤੇ ਚਾਚੀ ਹੁਣੀ ਕਿੰਨਾ ਕਰਦੇ ਨਾ ਨਿਆਣਿਆਂ ਦਾ। ਮੇਰੇ ਵੀ ਤਾਂ ਮਗਰ ਹੈਗੇ ਸੀਗੇ, ਕਿੰਨਾ ਕੁ ਕਰਦੇ ਸੀ ਸਾਡਾ, ਤਾਂ ਹੀ ਤਾਂ ਮੈਂ ਆਪਣੀ ਭੂਆ ਕੋਲ ਰਹਿੰਦੀ ਹਾਂ। ਜੇ ਮੇਰੇ ਚਾਚੇ ਤਾਏ ਮੈਨੂੰ ਸਾਂਭਦੇ, ਮੈਨੂੰ ਕੀ ਲੋੜ ਸੀ ਭੂਆ ਕੋਲ ਜਾਣ ਦੀ।
ਵੇਖਿਆ ਚਾਚੀ ਜੀ, ਕਿੰਨੀ ਸੋਹਣੀ ਹਵਾ ਵਗਣ ਦੀ ਬਾਹਰ।
ਲੈ ਪੁੱਤ, ਆ ਬਾਹਰ ਤੇ ਬਹੁਤਾ ਹੀ ਮਜ਼ਾ ਵਾ ਤੇ।
ਤੇ ਮੈਂ ਚਾਹ ਬਣਾ ਕੇ ਲਿਆਵਾਂ?
ਨਿਸ਼ਦੈਣੇ, ਬਹਿ ਜਾ ਠਾਂ, ਬਹਿ ਜਾ। ਸਵੇਰ ਦੀ ਭੱਜੀ ਫਿਰਨ ਡਈ ਆ, ਕਦੀ ਕੁਛ ਕਰ ਲਾਂ, ਕਦੀ ਕੁਛ ਕਰ ਲਾਂ, ਹੈ ਕਿਤੇ ਆਰਾਮ ਵੀ ਕਰ ਲਿਆ ਕਰ।
ਕੋਈ ਗੱਲ ਨਹੀਂ, ਫੇਰ ਕੀ ਹੈ, ਇਹੋ ਜਿਹੇ ਟਾਈਮ ਕਿਤੇ ਰੋਜ਼ ਰੋਜ਼ ਆਉਂਦੇ ਨੇ।
ਚੱਲ ਕੋਈ ਨੀ ਪੁੱਤ, ਚਾਹ ਤੇ ਦੋ ਤਿੰਨ ਵਾਰੀ ਪੀ ਲਈ ਆ, ਤੇ ਵੈਸੇ ਮੌਸਮ ਵੇਖ ਕਿੰਨਾ ਸੋਹਣਾ ਹੋਇਆ ਵਾ। ਹੈ ਬਹਿਨੇ ਆ ਘੜੀ ਗੱਪਾਂ ਛੱਪਾਂ ਮਾਰਨੇ ਆ, ਫਿਰ ਤੇਰੇ ਚਾਚੇ ਨੇ ਆ ਜਾਣਾ ਵਾ ਵੀ ਚੱਲ ਘਰ ਨੂੰ ਚੱਲੀਏ, ਫਿਰ ਮੇਰਾ ਜਾ ਕੇ ਕਿਹੜਾ ਜੀ ਲੱਗਣਾ ਉੱਥੇ, ਫੇਰ ਧਿਆਨ ਤੁਹਾਡੇ ਵਿੱਚ ਰਹਿੰਦਾ ਮੇਰਾ ਮੁੜ ਮੁੜ ਕੇ ਕਿ।
ਹਾਂਜੀ, ਇਹ ਤੇ ਗੱਲ ਹੈਗੀ ਹੈ। ਚਲੋ ਕੋਈ ਨਹੀਂ। ਉਦੋਂ ਵੈਸੇ ਚਾਚੀ ਜੀ, ਭਾਬੀ ਨੂੰ ਲੱਗਦਾ ਸਾਰਾ ਹੀ ਕੰਮ ਕਰਨਾ ਆਉਂਦਾ। ਵੇਖ ਲਓ ਕਿੰਨਾ ਸੋਹਣਾ ਰੋਟੀ ਪਾਣੀ ਬਣਾਇਆ ਸੀ ਉਹਨਾਂ ਨੇ।
ਨਹੀਂ ਨਹੀਂ, ਸਾਰਾ ਕੁਛ ਆਉਂਦਾ ਵਾ, ਤੇ ਓਦਾਂ ਹੈ ਵੀ ਧੀਰੀ ਆ, ਕਿਤੇ ਜਵਾਬ ਦੇਣ ਵਾਲੀ ਨੀ ਗੀ ਗਾੜੀ।
ਹਮ।
ਜੇ ਨਾ ਵੀ ਕੋਈ ਪਤਾ ਲੱਗੇ ਨਾ ਤਾਂ ਪੁੱਛ ਲੈਂਦੀ ਹੌਲੀ ਜੀ ਨਾ।
ਆਹੋ, ਨਹੀਂ ਤੇ ਪੁੱਛਦੇ ਹੀ ਨਹੀਂ ਕਈ ਤੇ।
ਨਾ ਨਾ, ਆਕੜ ਜੀ ਮਰ ਚੱਲੀਆਂ ਵਾ, ਉਹ ਖੋਲ ਲੈਂਦੀਆਂ ਤੇਰਾ YouTube ਤੇ ਉਹਦੇ ਵਿੱਚੋਂ ਕੱਢਣ ਡੈ ਪੈਂਦੀਆਂ ਵੀ ਅਸੀਂ ਕਿਸੇ ਨੂੰ ਨਹੀਂ ਪੁੱਛਣਾ।
ਹਾਂਜੀ।
ਪਰ ਇਹਦੀ ਮੈਂ ਸਿਫਤ ਵੇਖੀ ਆ, ਇਹਨੇ ਹਰ ਇੱਕ ਚੀਜ਼ ਤੋਂ ਨਹੀਂ ਨਾ ਪਤਾ ਲੱਗਦਾ।
ਹੂੰ।
ਚੱਲ ਪਹਿਲੀ ਵਾਰੀ ਪੁੱਤ ਡਰ ਲੱਗਦਾ ਹੀ ਆ, ਹੁਣ ਕੱਲ ਨੂੰ ਤੇਰਾ ਵੀ ਵਿਆਹ ਹੋਣਾ ਹੈ, ਤੇ ਭਾਵੇਂ ਤੈਨੂੰ ਸਾਰਾ ਕੁਝ ਕਰਨਾ ਆਉਂਦਾ ਵਾ, ਪਰ ਜਦੋਂ ਉੱਥੇ ਚੌਂਕੇ ਚੜਾਉਂਦੇ ਆ ਨਾ ਤੇ ਬੰਦੇ ਦਾ ਓਦਾਂ ਹੀ ਸਰੀਰ ਕੰਬਣ ਡੈ ਪੈਂਦਾ ਵਾ।
ਆਹੋ, ਹੁੰਦਾ ਹੀ ਆ।
ਹੈ ਤੇ ਪਰ ਉਹ ਵਿਚਾਰੀ ਹੌਲੀ ਹੌਲੀ ਮੈਨੂੰ ਪੁੱਛੀ ਜਾਂਦੀ ਸੀ, ਚਾਚੀ ਜੀ ਇਹ ਮਿੱਠਾ ਕਿੰਨਾ ਕੁ ਪਾ ਦਾਂ, ਤੇ ਮੈਂ ਵੀ ਦੱਸੀ ਜਾਂਦੀ ਸੀਗੀ।
ਹਾਂਜੀ, ਇਹ ਤੇ ਹਮ।
ਮੈਂ ਫਿਰ ਕੀ ਹੋ ਗਿਆ ਹਨਾ।
ਆਹੋ, ਨਹੀਂ ਏਦਾਂ ਹੀ ਆ, ਪੁੱਛ ਜੇ ਕੋਈ ਪੁੱਛਦਾ ਵਾ ਮਾਂ ਤਾਂ ਨਾ ਤਾਂ ਹੀ ਆ।
ਆਹੋ, ਨਹੀਂ ਨਹੀਂ, ਬੜੀ ਚੰਗੀ ਆ ਪੁੱਤ, ਬਹੁਤ ਚੰਗੀ ਆ, ਚੰਗੇ ਕਰਮ ਕੀਤੇ ਸੀ, ਇਹੋ ਜਿਹਾ ਧੀ ਪੁੱਤ ਮਿਲਦਾ ਫੇਰ ਹੀ।
ਨਾ ਪੁੱਤ, ਜਾ ਮੇਰੇ ਲਈ ਪਾਣੀ ਦਾ ਗਲਾਸ ਲਿਆ।
ਤੁਸੀਂ ਵੀ ਪੀਣਾ ਚਾਚੀ ਜੀ?
ਨਹੀਂ ਪੁੱਤ, ਮੈਂ ਨਹੀਂ ਪੀਣਾ।
ਮੈਂ ਸੋਚਣ ਡਈ ਆ ਮੇਰੇ ਕੋਲ ਗਲਤੀ ਹੋ ਗਈ ਹੈ।
ਹਾਏ ਹਾਏ, ਕਿਹੜੀ ਗੱਲ ਦੀ ਗਲਤੀ ਭੈਣ ਜੀ?
ਗਲਤੀ ਇਹ ਹੈ ਕਿ ਜਿੱਦਾਂ ਵਹੁਟੀ ਚੌਂਕੇ ਚੜਾਈ, ਚੱਲ ਮੈਂ ਆਪਣੇ ਰਿਸ਼ਤੇਦਾਰ ਸੱਦ ਲੈਂਦੀ ਕਿਤੇ, ਉਹਨਾਂ ਨੂੰ ਇੰਨਾ ਚਾਅ ਸੀ ਨਾ, ਆਂਦੀ ਭੈਣ ਕਿਤੇ ਇੱਕ ਵਾਰੀ ਸੱਦਦੀ ਤੇ ਸਹੀ, ਅਸੀਂ ਤਾਂ ਇੰਨੀ ਰੀਝ ਲਾਉਣੀ ਸੀ ਤੇਰੀ ਨੂੰਹ ਦੀ, ਜਿਹੜੀ ਕੋਈ ਕਹਿਣ ਦੀ ਗੱਲ ਨਹੀਂ ਸੀ।
ਅੱਛਾ ਅੱਛਾ ਅੱਛਾ, ਤੁਸੀਂ ਕੀ ਕਹਿਣ ਡਏ ਜੇ, ਮੈਨੂੰ ਸਮਝ ਨਹੀਂ ਕੁਛ ਆਉਣ ਡਈ।
ਹਾਏ ਹਾਏ, ਤੈਨੂੰ ਕਿੱਥੋਂ ਸਮਝ ਚ ਆਉਣੀ ਆ? ਅਗਲੇ ਮੈਨੂੰ ਪਤਾ ਕੀ ਆਂਦੇ ਵੀ ਚੱਲ ਵਿਆਹ ਤੇ ਤੁਸੀਂ ਆਂਦੇ ਹੀ ਆਂਦੇ, ਹੁਣ ਵੀ ਅਸੀਂ ਆਵਾਂਗੇ ਤੇ ਭੈਣ ਚੱਜ ਨਾਲ ਹੀ ਆਵਾਂਗੇ ਕੱਪੜਾ ਲੀੜਾ ਲੈ ਕੇ। ਤੇ ਮੈਂ ਸਗੋਂ ਸੋਚਣ ਡਈ ਆ, ਤੂੰ ਕਾਰਡ ਚ ਪਾ ਕੇ ਪੈਸੇ ਦੇ ਦਿੱਤੇ ਆ ਸ਼ਦੈਣੀ, ਇਹਦੇ ਨਾਲ ਤੂੰ ਸੂਟ ਲਿਆਉਂਦੀ, ਮੇਰੀ ਨੂੰਹ ਸਵਾਉਂਦੀ ਪਾਉਂਦੀ ਪਤਾ ਲੱਗਦਾ, ਨਾਲੇ ਪੇਕੇ ਜਾਂਦੀ ਤੇ ਦੱਸਦੀ।
ਲਿਆਉਣਾ ਤੇ ਮੈਂ ਸੂਟ ਹੀ ਭੈਣ ਜੀ, ਪਰ ਨਵ ਗਈ ਸ਼ਾਮੀ ਤੇ ਸ਼ਾਮੀ ਦੱਸਿਆ, ਜਾਂ ਤੁਸੀਂ ਮੈਨੂੰ ਪਹਿਲਾਂ ਇੱਕ ਦੋ ਦਿਨ ਪਹਿਲਾਂ ਦੱਸ ਦੇ ਤੇ ਮੈਂ ਸੋਹਣਾ ਸੂਟ ਲੈ ਕੇ ਆਉਂਦੀ। ਕੋਈ ਨਹੀਂ, ਹਧਾਰ ਵਾ ਸੂਟ ਮੈਂ ਦੇਣਾ ਵਹੁਟੀ ਨੂੰ।
ਨਹੀਂ ਨਹੀਂ, ਹੁਣ ਦੇਣ ਦਾ ਕੀ ਫਾਇਦਾ, ਏਦਾਂ ਨਹੀਂ ਚੰਗੇ ਲੱਗੀਦਾ। ਜੇ ਮੂੰਹੋਂ ਮੰਗ ਕੇ ਕੱਪੜੇ ਮੰਗੂਗੀ ਤੇ ਫੇਰ ਸੋਹਣੀ ਲੱਗਾਂਗੀ? ਰਹਿਣ ਦੇ, ਹੁਣ ਜਿਹੜਾ ਕੰਮ ਕਰਨਾ ਤੂੰ ਕਰ ਛੱਡਿਆ ਵਾ, ਕੋਈ ਗੱਲ ਨਹੀਂ। ਜੇ ਤੇਰੇ ਢਿੱਡ 'ਚ ਸ਼ੌਂਕ ਹੁੰਦਾ ਤੇ ਤਾਂ ਹੀ ਲਿਆਉਂਦੀ ਮੇਰੇ ਨੂੰਹ ਵਾਸਤੇ।
ਮੈਂ ਗਈ ਸੀ ਲੈ ਕੇ ਇਹਨਾਂ ਨੂੰ ਨਾਲ, ਪਰ ਤੁਹਾਨੂੰ ਪਤਾ ਹੀ ਆ ਵੀ ਸਵੇਰੇ ਸਵੇਰੇ ਕਿਹੜੀਆਂ ਦੁਕਾਨਾਂ ਖੁੱਲਦੀਆਂ ਵਾ। ਤੇ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਸ਼ਾਮੀ ਜਾਵਾਂਗੇ ਤੇ ਜਾ ਕੇ ਤੇ ਸੋਹਣਾ ਸੂਟ ਲਿਆ ਕੇ ਦਊਂ ਵਹੁਟੀ ਨੂੰ। ਮੈਂ ਕੀ ਗੱਲ, ਮੇਰੇ ਢਿੱਡ 'ਚ ਰੀਝਾਂ ਨਹੀਂ ਆਉਂਦੀਆਂ? ਮੇਰੇ ਵੀ ਤੇ ਇਹੋ ਹੀ ਬੱਚੇ ਆ, ਮੈਂ ਕਿਹਨਾਂ ਦਾ ਕਰਨਾ ਵਾ?
ਹਾਏ ਹਾਏ, ਤੂੰ ਤੇ ਗੱਲ ਨੂੰ ਨਾ ਵਾਰੇ ਹੀ ਨਹੀਂ ਆਉਣ ਦਿੰਦੀ ਹੈਗੀ। ਕਮ ਸੇ ਕਮ ਇੰਨਾ ਹੀ ਸੋਚ ਲੈਂਦੀ, ਮੇਰੀ ਨੂੰਹ ਸਾਹਮਣੇ ਇੱਜ਼ਤ ਬਣਦੀ ਵੀ ਮੇਰੀ ਸੱਸ ਕਿਸੇ ਨੂੰ ਮਿਲਦੀ ਆ ਤੇ ਤਾਂ ਹੀ ਏਦਾਂ। ਅਗਲੀ ਨੇ ਤੇ ਇਹੋ ਆਖਣਾ ਨਾ, ਸੱਸ ਮਿਲਦੀ ਨਾ ਹੋਊਗੀ। ਪਰ ਮੇਰੇ ਮਿਲਣ ਦਾ ਕੀ ਫਾਇਦਾ, ਤੂੰ ਤੇ ਸਿਰ ਤੇ ਸਵਾਹ ਪਾਤੀ ਮੇਰੇ।
ਹਾਏ ਹਾਏ ਭੈਣ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਚੱਲ ਮੈਂ ਸ਼ਗਨ ਤੇ ਪਾਇਆ ਵਾ ਨਾ, ਤੇ ਸੂਟ ਵੀ ਮੈਂ ਦੇਣਾ ਵਾ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ, ਮੇਰਾ ਮਨ ਦੁਖਦਾ ਫਿਰ।
ਹੁਣ ਮੇਰੀ ਸੁਣ ਲੈ ਗੱਲ, ਹੁਣ ਨਾ ਸੂਟ ਲਿਆਈ, ਜੇ ਲਿਆਉਣਾ ਸੀ ਤੇ ਟਾਈਮ ਨਾਲ ਲਿਆਉਂਦੀ, ਹੁਣ ਕੀ ਫਾਇਦਾ।
ਚੱਲ ਕੋਈ ਨਹੀਂ ਭੈਣ ਜੀ, ਜੋ ਕਰਨਾ ਉਹ ਤੇ ਮੈਂ ਕਰਨਾ ਹੀ ਆ।
ਉਹ ਜੀਵਨ, ਬੜੀਆਂ ਸਲਾਈ ਪਈਆਂ ਜੀ, ਚੱਲੀਏ ਘਰ ਹੁਣ ਫਿਰ।
ਹਾਂਜੀ। ਚਲੋ, ਮੈਂ ਤਾਂ ਅੱਗੇ ਕਹਿਣ ਡਈ ਸੀ ਵੀ ਆਉਂਦੇ ਆ ਬਾਹਰ ਤੇ ਚੱਲੀਏ।
ਹੈਂ, ਜਾ ਕੇ ਵੇਖਿਓ ਘ- ਘਰ ਦਾ ਕੰਮ ਧੰਦਾ।
ਆਹੋ, ਨਾਲੇ ਮਿਸਤਰੀਆਂ ਵੱਲ ਫੇਰਾ ਨਹੀਂ ਨਾ ਮਾਰਿਆ ਸਵੇਰ ਦਾ।
ਹਾਂ, ਮੈਂ ਕਦੋਂ ਗਿਆ, ਮੈਂ ਤੇ ਜੂਨ ਦੇ ਇੱਥੇ ਆਇਆ, ਮੁੜ ਕੇ ਮੈਂ ਫੋਨ ਫਾਨ ਹੀ ਆਇਆ ਉਹਨਾਂ ਦਾ।
ਚਲੋ ਫਿਰ ਚੱਲੀਏ।
ਬਹਿ ਜਾਓ, ਵਹੁਟੀ ਨੇ ਚਾਹ ਧਰੀ, ਪੀ ਕੇ ਚੱਲ ਜਿਓ।
ਆਹੋ, ਆਜੋ।
ਨਹੀਂ ਨਹੀਂ ਭੈਣ ਜੀ, ਬਹੁਤ ਚਾਹ ਪੀ ਲਈ ਆ, ਸਵੇਰ ਦੀ ਚਾਹ ਹੀ ਪੀਣ ਡਏ ਆ। ਕੋਈ ਗੱਲ ਨਹੀਂ, ਹੁਣ ਚੱਲਦੇ ਆ ਘਰ ਜਾ ਕੇ ਵੇਖੀਏ ਆਪਣਾ ਕੰਮ ਕਾਰ।
ਚੰਗਾ ਭਾਬੀ ਜੀ, ਫੇਰ ਮਾਰਾਂਗੇ ਚੱਕਰ ਹੈ।
ਚਲੋ ਠੀਕ ਆ।
ਚੰਗਾ ਭੈਣ ਜੀ।
ਐਡੀ ਢੀਠ ਆ ਨਾ, ਜਿੰਨੀਆਂ ਮਰਜ਼ੀ ਗੱਲਾਂ ਸੁਣਾ ਲੈਂਦੀ ਆ ਨਾ, ਇਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਐ ਅਰਮਾਨ ਨਾਲ ਖਾ ਪੀ ਤੇ ਚੱਲ।
ਹਾਂਜੀ, ਮੈਂ ਫਿਰ ਆ ਚੱਲਿਆ ਘਰੇ। ਟਾਈਮ ਤਾਂ ਫਿਰ ਲੱਗ ਹੀ ਜਾਣਾ ਸੀ ਤੇ। ਠੀਕ ਆ, ਕੋਈ ਕੰਮ ਸੀ? ਠੀਕ ਆ, ਸਿੱਧੀ ਕਹੋ ਵੀ ਪਹਿਰੇਦਾਰੀ ਦੇਣੀ ਸੀ ਤੇਰੇ ਤੇ। ਤੇ ਹੋਰ ਹੁਣ ਦੱਸਣ ਡਿਆ ਵੀ ਘਰੇ ਹੀ ਆਉਣ ਡਿਆ ਆ। ਤੇਲ ਮੈਂ ਪਵਾ ਲਿਆ ਵਾਂ, ਟੈਂਕੀ ਫੁੱਲ ਕਰਾ ਲਈ। ਠੀਕ ਆ, ਚਲੋ ਠੀਕ ਆ, ਠੀਕ ਆ ਫਿਰ। ਹਾਂਜੀ। ਇੱਕ ਤੇ ਇਹਨਾਂ ਨੂੰ ਪਤਾ ਨਹੀਂ ਕਾਹਦਾ ਸ਼ੱਕ ਰਹਿੰਦਾ ਮੇਰੇ ਤੇ। ਦੋ ਵਾਰੀ ਫੋਨ ਆ ਗਿਆ। ਸੱਚ ਫੋਨ ਤੋਂ ਚੇਤਾ ਆਇਆ, ਨਵਦੀਪ ਨੂੰ ਕਰਾਂ ਭਲਾ, ਕਿੰਨੇ ਦਿਨ ਹੋ ਗਏ ਨੇ ਵਿਆਹ ਹੋਏ ਨੂੰ ਤੇ ਅਜੇ ਤੱਕ ਕਾਲ ਹੀ ਨਹੀਂ ਆਉਂਦੀ। ਇੱਕ ਕੰਮ ਹੋਰ ਕਰਦਾ, ਫੋਨ ਰਹਿਣ ਦੇਣਾ ਆ, ਘਰੇ ਜਾ ਕੇ ਨਾ ਕੱਪੜੇ ਚੇਂਜ ਕਰਕੇ ਤੇ ਬੁਲਟ ਲਿਆਉਣਾ ਤੇ ਇਹਨਾਂ ਦਾ ਪਿੰਡ ਵੱਲ ਗੇੜੀ ਮਾਰ ਕੇ ਆਉਂਦੇ ਆ। ਉੱਥੇ ਜਾ ਕੇ ਇਹਨੂੰ ਫੋਨ ਕਰਾਂਗਾ। ਕਿੰਨੇ ਦਿਨ ਹੋ ਗਏ ਇਹਨੂੰ ਵੇਖਿਆ ਹੀ ਨਹੀਂ ਤੇ ਨਾ ਇਹਨੇ ਕਦੀ ਇੰਨਾ ਕੀਤਾ ਵੀ ਮੈਂ ਹੀ ਫੋਨ ਫਾਨ ਕਰਕੇ ਪੁੱਛ ਲਾਂ ਕਿ ਤੁਸੀਂ ਜਾਂਦੇ ਹੋ ਕਿ ਨਹੀਂ ਜਾਂਦੇ। ਆਪ ਹੀ ਅੱਜ ਜਾਣਾ ਆ।
ਇਹ ਆ ਵੀ ਮੀਂਹਾਂ ਨਾਲ ਸੁੰਡੀ ਸੰਡੀ ਦੀ ਝੜ ਗਈ ਹੈ ਨਹੀਂ। ਪਰ ਇਹ ਆ ਵੀ ਮਾਲਕਾ ਹੁਣ ਝੋਨੇ ਨਿਸਰਨ ਡਏ ਆ, ਹਵਾ ਹੁਵਾ ਨਾ ਵਗਾਈ, ਕਿਤੇ ਆਸ ਹੋਇਆ ਚਾਰ ਰੁਪਈਏ ਵੱਟ ਲਾਂਗੇ। ਹਵਾ ਵਗੇ ਤੇ ਮੁੜ ਕੇ ਫਿਰ ਇਹ ਆ ਪੱਤਲ ਪੁੱਤਲ ਪੈ ਜਾਂਦੀ ਆ। ਚਲੋ ਜੋ ਮਾਲਕ ਕਰੇ ਹੈ ਤੇ ਚੰਗੇ ਉਦਾਂ।
ਹੈਲੋ, ਵਧੀਆ ਵਧੀਆ। ਉਹ ਮੈਂ ਕਿਹਾ ਮੈਂ ਨਾ ਤੁਹਾਡੇ ਗੇਟ ਅੱਗੋਂ ਦੀ ਲੰਘ ਗਿਆ ਕਰੀ ਤੇ ਤੇ ਤੂੰ ਮੈਨੂੰ ਕਦੇ ਲੱਭੀ ਲੁੱਭੀ ਹੈ ਨਹੀਂ ਤੇ ਕਿੱਥੇ ਘਰੇ ਹੀ ਆ? ਅੱਛਾ, ਫਿਰ ਇਦਾਂ ਕਰ, ਛੱਤ ਤੇ ਆ। ਕਿਉਂ ਆਉਣਾ ਕਿਉਂ ਨਹੀਂ?
ਮੈਂ ਸਪੈਸ਼ਲ ਆਇਆ। ਆਹੋ। ਉਹ ਨਹੀਂ ਨਹੀਂ, ਫਿਰ ਵੇਖ ਲੈ, ਮੈਂ ਮੁੜ ਕੇ ਫੋਨ ਨਹੀਂ ਕਰਨਾ ਹੈਗਾ। ਗੁੱਸੇ ਵਾਲੀ ਗੱਲ ਨਹੀਂ ਹੈਗੀ, ਮੈਂ ਸਪੈਸ਼ਲ ਆਇਆ ਆ। ਉਹ ਨਹੀਂ, ਮੈਂ ਬਸ ਇੱਕੋ ਮਿੰਟ ਰੁਕਾਂਗਾ ਤੇ ਮੈਂ ਚੱਲ ਜਾਣਾ। ਚੱਲ ਠੀਕ ਆ, ਠੀਕ ਆ।
ਹਾਏ, ਕਿਤੇ ਹੋਰ ਹੀ ਨਾ ਸਿਆਪਾ ਪਾ ਦੇਣ ਆਣ ਕੇ, ਮੈਨੂੰ ਤੇ ਡਰ ਲੱਗਣ ਡਿਆ ਵਾ। ਦਿਖਣ ਦੀ ਕਿਤੇ ਵੀ ਨਹੀਂ ਦੇ ਆਏ ਤੇ ਹੈ ਨਹੀਂ ਹਾਲੇ ਤੱਕ। ਚੱਲ ਜਾਂਦੀ ਆ ਥੱਲੇ, ਕਿਸੇ ਨੇ ਕਹਿਣਾ ਪਤਾ ਨਹੀਂ ਇਹਨਾਂ ਦੀ ਕੁੜੀ ਸਿਖਰ ਦੁਪਹਿਰੇ ਉੱਤੇ ਚੜ੍ਹ ਕੇ ਕੀ ਕਰਨ ਦੀ ਹੈ।
ਅਮਰੂਦ ਬੜੇ ਪੱਕੇ ਆ, ਦੋ ਕੁ ਲਾ ਕੇ ਖਾਈਏ ਨਾ। ਜਦੋਂ ਮੁੱਕ ਗਏ ਨਾ ਡਿੱਗ ਡਿੱਗ ਕੇ ਸਾਰੇ, ਤੇ ਫੇਰ ਆਖਣਾ ਸੀ ਖਾਣੇ ਆ, ਤੇ ਹੁਣ ਆ ਉੱਤੇ ਪੱਕਣ ਡਏ ਆ ਤੇ ਹੁਣ ਖੜਦੇ ਨਹੀਂਗੇ। ਕਿੱਡੇ ਵਧੀਆ, ਤੇ ਇੱਕ ਸੁੰਡੀ ਨਹੀਂ, ਏਡੇ ਵਧੀਆ ਬੂਟੇ ਆ।
ਅੱਛਾ, ਕੌਣ ਹੈ?
ਜਵਾਨਾ ਕਿਹਨੂੰ ਮਿਲਣਾ ਇਹਨੂੰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਿਲਣਾ ਤਾਂ ਕਿਸੇ ਨੂੰ ਨਹੀਂ ਆਉਣਾ, ਮੇਰੇ ਦੋਸਤ ਨੇ ਆਉਣਾ ਸੀ।
ਅੱਛਾ।
ਉਹ ਆਖਣਾ ਇੱਥੇ ਪਿੰਡ ਦੇ ਲਾਗੇ ਖਲੋ ਕੇ ਨਾ ਵੇਟ ਕਰੀ।
ਆ ਜਾਂਦੇ ਪੁੱਤ, ਇੱਥੇ ਘਰ ਬਹਿ ਜਾ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ।
ਆ ਆਪਣਾ ਹੀ ਘਰ ਵਾ।
ਠੀਕ ਆ, ਠੀਕ ਆ।
ਆ ਜਾ, ਕੋਈ ਗੱਲ ਨਹੀਂ ਹੈ।
ਬਸ ਕੋਈ ਗੱਲ ਨਹੀਂ, ਆਉਣ ਹੀ ਵਾਲਾ ਹੋਣਾ ਹੈ।
ਅੱਛਾ।
ਹਾਂਜੀ। ਉਹ ਆਣਾ ਪਿਛਲੇ ਪਿੰਡ ਦਾ ਹੈ।
ਚਲੋ ਮਿਲ ਲਓ। ਠੀਕ ਆ, ਠੀਕ ਆ। ਚਲੋ ਆ ਜਾਓ ਫਿਰ, ਚਾਹ ਪਾਣੀ ਪੀਈਏ।
ਹਾਂਜੀ ਹਾਂਜੀ, ਬਸ ਬਸ, ਮਿਹਰਬਾਨੀ ਜੀ।
ਚਲੋ ਕੋਈ ਨਹੀਂ।
ਚੱਲ ਮਣਾ, ਇਹਨੇ ਪਤਾ ਨਹੀਂ ਹੋਣਾ ਕਿ ਨਹੀਂ, ਕੁੱਟ ਖਾਏਗਾ ਕਿਤੇ। ਸ਼ੁਕਰ ਆ ਬਚ ਗਿਆ। ਲੱਗਦਾ ਇਹਦਾ ਡੈਡੀ ਇੰਨਾ ਸ਼ੁਕਰ ਆ ਗਿਆ ਹੈ ਨਹੀਂ।
ਚੱਲ ਨਾ ਮੈਂ ਮਨਜਿੰਦਰ ਨਾਲ ਸਲਾਹ ਕਰਦੀ ਆ ਵੀ ਭੈਣ ਜੀ ਹੁਣਾਂ ਨੂੰ ਸੱਦੀਏ ਤੇ ਨਵੀਂ ਵਹੁਟੀ ਸਾਡੇ ਘਰ ਆਊਗੀ। ਜਦੋਂ ਸਾਡੇ ਘਰ ਆਊਗੀ ਤੇ ਕਿੰਨਾ ਚੰਗਾ ਲੱਗੂਗਾ। ਹੈਂ, ਚਾਹ ਪਾਣੀ ਦਾ ਕਰਦੇ ਆ ਪ੍ਰੋਗਰਾਮ ਕਿਸੇ ਦਿਨ। ਨਾਲੇ ਨਾ ਸਾਰੇ ਟੱਬਰ ਨੂੰ ਕੱਪੜੇ ਦੇਣੇ ਆ ਮੈਂ। ਉਦਣ ਵੀ ਭੈਣ ਜੀ ਨੇ ਮੈਨੂੰ ਮਿਹਣੇ ਮਾਰਤੇ ਸੀਗੇ ਵੀ ਤੂੰ ਵਹੁਟੀ ਦਾ ਸੂਟ ਨੀ ਲੈ ਕੇ ਆਈ। ਉਹਦਾ ਵਿੱਚੋਂ ਜਿਹਾ ਤਾਂ ਮੈਨੂੰ ਵੀ ਉਹਦਾ ਫੀਲ ਹੋਇਆ ਵਾ ਵੀ ਮੈਨੂੰ ਸੂਟ ਖੜਨਾ ਚਾਹੀਦਾ ਸੀ। ਚੱਲ ਕੋਈ ਨਹੀਂ, ਹੁਣ ਰੀਝਾਂ ਲਾਉਂਗੀ ਆਪਣੀਆਂ ਮੈਂ, ਹੁਣ ਦਊਂਗੀ ਟੱਬਰ ਸਾਰੇ ਨੂੰ ਸੂਟ। ਨਵ ਤੇ ਮੇਰੀ ਓਦਾਂ ਹੀ ਧੀ ਆ, ਉਹਨੂੰ ਤਾਂ ਮੈਂ ਦੇਣਾ ਹੀ ਦੇਣਾ ਵਾ। ਚੱਲ ਇਹਨਾਂ ਨਾਲ ਜਾ ਕੇ ਸਲਾਹ ਕਰਦੀ ਆ ਤੇ ਵਧੀਆ ਜਿਹਾ ਪ੍ਰੋਗਰਾਮ ਕਰਾਂਗੇ ਉਦਣ ਆਪਾਂ। ਇਸੇ ਪੱਜ ਨਾਲ ਸਾਡੇ ਘਰ ਤੇ ਆਉਣਗੇ ਸਾਰੇ ਜਾਣੇ।
ਸੁੱਤੇ ਜੇ?
ਆਹੋ।
ਉੱਠੋ, ਮੈਂ ਸਲਾਹ ਕਰਨੀ ਤੁਹਾਡੇ ਨਾਲ ਇੱਕ।
ਦੱਸ ਬਦ।
ਮੇਰੀ ਗੱਲ ਸੁਣੋ।
ਹਾਂ।
ਮੇਰੇ ਮਨ 'ਚ ਨਾ ਆਉਂਦੀ ਸੀ ਇੱਕ ਸਲਾਹ।
ਹੂੰ।
ਮੈਂ ਹੈ ਵੀ ਕਿਉਂ ਨਾ ਆਪਾਂ ਸਨੀ ਹੁਣਾਂ ਨੂੰ ਚਾਹ ਤੇ ਸੱਦੀਏ।
ਚਾਹੀਦਾ ਤਾਂ ਹੈਗਾ।
ਹੁਣ ਨਵਾਂ ਨਵਾਂ ਵਿਆਹ ਹੋਇਆ ਵਾ, ਬਣਦਾ ਵੀ ਆ ਹੈ।
ਹੂੰ।
ਤੇ ਪਰ ਨਾ ਮੈਂ ਸਾਰੇ ਟੱਬਰ ਨੂੰ ਕੱਪੜੇ ਦੇਣੇ ਜੇ ਐਤਕੀ।
ਮੈਂ ਵੀ ਤੈਨੂੰ ਇਹੋ ਹੀ ਗੱਲ ਕਰਨ ਲੱਗਾ ਸੀ ਕਿ ਜੇ ਸੱਦਣਾ ਵਾ ਨਾ ਤੇ ਫਿਰ ਚੰਗੀ ਤਰ੍ਹਾਂ, ਐਵੇਂ ਨਾ ਸਾਦੇ ਕਿਤੇ ਮੁੜ ਕੇ ਕਹੀ ਵੀ ਉਹ ਤੇ ਆਹ ਤੇ ਉਹ ਗੱਲ ਵਾ।
ਨਹੀਂ ਨਹੀਂ,
ਹੈਂ ਆਹੋ।
ਦੱਸ ਹਾਂ, ਮੈਂ ਤਾਂ ਤਰਲੇ ਲੈਂਦੀ ਰਹਿੰਦੀ ਵੀ ਕੋਈ ਸਾਡੇ ਘਰ ਆਵੇ ਹੈ।
ਹਾਂ।
ਚੱਲ ਇਸੇ ਪੱਜ ਨਾਲ ਵਹੁਟੀ ਸਾਡੇ ਘਰ ਆਊਗੀ, ਉਹ ਵੀ ਸਾਡਾ ਘਰ ਵੇਖ ਜੂਗੀ ਆਣ ਕੇ। ਓਦਾਂ ਕਿੱਥੋਂ ਆਉਂਦੀ ਆ ਉਹ
ਉਹ ਚੱਲ ਕੋਈ ਗੱਲ ਨੀ, ਫਿਰ ਇਸ ਤਰ੍ਹਾਂ ਹੀ ਉਹ
ਹੈ? ਇੱਕ ਵਾਰੀ ਆਉਣ ਦੀ ਗੱਲ ਹੁੰਦੀ, ਮੁੜ ਕੇ ਆਪੇ ਨਾ ਬਣਾ ਜਾ ਕਰਨਾ ਉਹਨੇ।
ਲੀੜਾ ਕੱਪੜਾ ਸਾਰਿਆਂ ਦਾ ਬਣਾ ਲਈਏ।
ਸਾਰਿਆਂ ਦਾ ਬਣਾਉਣਾ ਵਾ, ਤਾਂ ਹੀ ਤਾਂ ਮੈਂ ਸਲਾਹ ਕਰਨ ਆਈ ਆ ਵੀ ਵਹੁਟੀ ਦਾ ਸੂਟ ਜਰਾ ਕੁ ਮਹਿੰਗਾ ਲੈ ਲਾਂਗੇ ਵਧੀਆ ਹੈ, ਤੇ ਨਵ ਨੂੰ ਵੀ ਵਧੀਆ ਹੀ ਦੇਣਾ ਵਾ ਮੈਂ।
ਹੂੰ। ਉਹ ਚੱਲ ਠੀਕ ਆ।
ਠੀਕ ਆ।
ਹੂੰ।
ਤੇ ਭੈਣ ਜੀ ਹੁਣਾਂ ਦੇ ਵੀ ਕੱਪੜੇ, ਭਾਜੀ ਹੁਣਾਂ ਦੇ ਵੀ, ਸਾਰੇ ਟੱਬਰ ਦੇ ਕੱਪੜੇ ਲੈਣੇ ਆ।
ਉਹ ਨਹੀਂ, ਫਿਰ ਇੱਕ ਅੱਧਾ ਜੀ ਥੋੜਾ ਛੱਡਣਾ ਵਿੱਚੋਂ।
ਓਦਾਂ ਨਾ ਤੁਹਾਨੂੰ ਮੈਂ ਦੱਸਿਆ ਨੀ ਉਦਣ ਜਦੋਂ ਵਹੁਟੀ ਨੂੰ ਚੌਂਕੇ ਚੜਾਇਆ ਵਾ, ਮੈਂ ਦੱਸਿਆ ਨੀ, ਪਰ ਭੈਣ ਜੀ ਨੇ ਮੈਨੂੰ ਗੱਲ ਲਾਤੀ ਸੀਗੀ।
ਹੈਂ ਹੂੰ। ਹੂੰ। ਕੀ ਆਂਦੀ?
ਆਂਦੀ ਸੀ ਮੈਂ ਤੇ ਆਪਣੇ ਪੇਕੇ ਸੱਦਣੇ ਸੀਗੇ, ਅਗਲਿਆਂ ਨੇ ਇੰਨੀਆਂ ਚਾਵਾਂ ਰੀਝਾਂ ਸੀਗੀਆਂ ਵੀ ਵਹੁਟੀ ਵਾਸਤੇ ਕੱਪੜੇ ਲੈ ਕੇ ਆਉਣੇ ਆ।
ਹੈਂ
ਤੇ ਮੈਂ ਕਿਹਾ ਭੈਣ ਜੀ ਸੂਟ ਤੇ ਮੈਂ ਵੀ ਲੈ ਕੇ ਆਉਣਾ ਸੀ, ਪਰ ਤੁਸੀਂ ਦੱਸਿਆ ਹੀ ਸ਼ਾਮਾਂ ਨੂੰ, ਪਹਿਲਾਂ ਦੱਸਦੇ ਤੇ ਮੈਂ ਸੂਟ ਲੈ ਕੇ ਆਉਂਦੀ। ਹੁਣ ਤੁਹਾਡੇ ਸਾਹਮਣੇ ਆਪਾਂ ਗਏ ਤੇ ਹੈਗੇ ਸੀ ਦੋਵੇਂ ਜੀ, ਹੁਣ ਨਹੀਂ ਦੁਕਾਨਾਂ ਗੜੀ ਖੁੱਲੀਆਂ ਤੇ ਕੀ ਕਰਦੇ, ਤੇ ਨਾ ਚੱਜ ਦਾ ਮਿਲਦਾ ਹੀ ਏਡੀ ਛੇਤੀ, ਤੇ ਜੇ ਕੋਈ ਉਹੋ ਜਿਹਾ ਲੈ ਆਉਂਦੀ ਤੇ ਫੇਰ ਮੈਨੂੰ ਗੱਲਾਂ ਕਰਨੀਆਂ ਸੀਗੀਆਂ, ਹੈ ਕਿ ਨਹੀਂ?
ਆਹੋ। ਉਹੋ ਤੇ ਗੱਲ। ਹੂੰ ਹੂੰ। ਮੇਰੀ ਗੱਲ ਸੁਣ, ਉਹਨੂੰ ਕਹਿ ਜਿੱਦਣ ਮਰਜ਼ੀ ਸੱਦ ਲਈ ਹੈਂ, ਹੁਣ ਕਿਹੜਾ ਗ੍ਰਹਿਣ ਲੱਗਾ ਵਾ।
ਸਹੀ ਗੱਲ ਵਾ।
ਆਹੋ।
ਚੱਲ ਕੋਈ ਨੀ,
ਉਹਦਾ ਕੀ ਬੰਦਾ ਇੱਕ ਫੋਨ ਕਰੇ, ਬੰਦਾ ਅੱਜ ਦਾ ਨਹੀਂ ਪਰਸੋਂ ਦਾ ਟਾਈਮ ਦੇ ਦਿੰਦਾ।
ਕੋਈ
ਉੱਥੇ ਕਿਤੇ ਆਉਣੀਆਂ ਕੋਈ ਦਸ ਗੱਡੀਆਂ, ਦੋ ਦੇ ਦੇ ਭਰਾ ਵਾ।
ਉਹ ਤੇ ਮੈਨੂੰ ਸੁਣਾਇਆ ਹੀ ਆ, ਆਉਣਾ ਆਉਣਾ ਕਿੰਨੇ ਤੇ ਕਿਹਦੀਆਂ ਗੱਲਾਂ। ਤੁਹਾਨੂੰ ਪਤਾ ਹੀ ਆ ਨਾ ਤੁਹਾਡੀ ਭਰਜਾਈ ਦਾ, ਗੱਲ ਲਾਉਣੋਂ ਨਹੀਂ ਹਟਦੀ, ਜੋ ਮਰਜ਼ੀ ਹੋ ਜੇ। ਭਾਵੇਂ ਇਹਨੂੰ ਸੋਨੇ ਦਾ ਬਣ ਕੇ ਵਿਖਾਲ ਦੋ ਨਾ, ਤਾਂ ਵੀ ਨੀ ਇਹਨੇ ਕਹਿਣਾ ਵੀ ਇਹ ਚੰਗੇ ਆ।
ਉਹ
ਇਹਨੇ ਸਾਨੂੰ ਸਾਰੀ ਉਮਰ ਮਾੜੇ ਹੀ ਬਣਾ ਛੱਡਿਆ।
ਉਹ ਤੈਨੂੰ ਦੱਸਾਂ ਕੀ ਗੱਲ ਹੈ, ਕਈਆਂ ਬੰਦਿਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਇਹੋ ਕੰਮ ਕਰਦੇ ਆ ਤੇ ਅਕਲ ਨਹੀਂ ਆਉਂਦੀ।
ਚੱਲ ਕੋਈ ਗੱਲ ਨੀ, ਅਸੀਂ ਕੀ ਕਹਿਣਾ ਜਦੋਂ ਬੱਚੇ ਸਾਡੇ ਨਾਲ ਇੰਨਾ ਪਿਆਰ ਕਰਦੇ ਆ।
ਆਹੋ। ਥੋੜਾ ਦਿਮਾਗ ਦਾ ਘਾਟਾ ਵਾ ਤੇ ਹੋਰ ਫਰਕ ਕੋਈ ਗੱਲ ਦਾ ਨਹੀਂ ਹੋਰ ਕੋਈ।
ਹੁਣ ਤੁਹਾਡਾ ਭਰਾ ਤੁਹਾਡੇ ਨਾਲ ਕਿੰਨਾ ਕਰਦਾ, ਬੱਚੇ ਸਾਡੇ ਨਾਲ ਕਿੰਨਾ ਕਰਦੇ, ਤੇ ਅਸੀਂ ਬੱਚਿਆਂ ਦੇ ਮੂੰਹ ਨੂੰ ਕਰਨਾ ਵਾ।
ਉਹੋ ਤੇ ਗੱਲ ਆ ਨਾ, ਉਹੋ ਤੇ ਗੱਲ ਆ।
ਜੇ ਤੁਸੀਂ ਕਹੋ ਨਾ ਤੁਹਾਡੀ ਭਰਜਾਈ ਦੇ ਮੂੰਹ ਨੂੰ, ਉਹ ਤੇ ਨਹੀਂ ਮੈਂ ਕਰਦੀ, ਠੀਕ ਆ?
ਬਿਲਕੁਲ। ਉਹ ਤੇ ਕਿਵੇਂ ਤੁਰੇ ਤੁਰੇ ਜਾਂਦੇ ਮੈਨੂੰ ਵੀ ਗੱਲ ਆ ਜਾਂਦੀ, ਮੈਂ ਫਿਰ ਹੁਣ ਕੀ ਕਵਾਂ।
ਉਹ ਤੇ ਗੱਲ ਵਾ। ਚੱਲ ਕੋਈ ਨੀ, ਤੇ ਹੁਣ ਨਾ ਸ਼ਹਿਰ ਚੱਲੀਏ ਤੇ ਜਾ ਕੇ ਤੇ ਕੱਪੜਾ ਜਿਹੜਾ ਲਿਆ ਦਈਏ ਫਿਰ ਉਹਨਾਂ ਨੂੰ।
ਹੈਂ ਚੱਲ ਵੇਖ ਲਾ।
ਹੈਂ, ਵੇਖਣਾ ਕੀ ਹੈ, ਚੱਲੀਏ ਕੱਪੜੇ ਕੁੱਪੜੇ ਤੇ ਲਿਆਈਏ। ਮੈਂ ਫੇਰ ਹੀ ਕਹੂੰਗੀ ਵੀ ਚਾਹ ਤੇ ਆਓ, ਫੇਰ ਹੀ ਸੱਦੂਗੀ।
ਚੱਲ ਮਾੜਾ ਮੋਟਾ ਤਿਆਰ ਤੂਰ ਤੇ ਹੋਇਆ ਹੀ ਆ।
ਆਹੋ ਚਲੋ, ਮੈਂ ਵੀ ਵੇਖਾਂ ਜਾ ਕੇ।
ਚਲੋ ਚੱਲ।